ਆਜ਼ਾਦੀ ਦਿਵਸ ਤੇ ਜਸ਼ਨਾਂ ਤੋਂ ਪਹਿਲਾਂ ਅੱਜ ਫੁੱਲ ਡਰੈਸ ਰਿਹਰਸਲ ਕੀਤੀ ਜਾ ਰਹੀ ਹੈ। ਦਿੱਲੀ ਟ੍ਰੈਫਿਕ ਪੁਲਿਸ ਨੇ ਇਸ ਮੌਕੇ ਤੇ ਵਿਸ਼ੇਸ਼ ਟ੍ਰੈਫਿਕ ਨਿਰਦੇਸ਼ ਜਾਰੀ ਕੀਤੇ ਨੇ। ਤੜਕੇ 4 ਵਜੇ ਤੋਂ ਸਵੇਰੇ 10 ਵਜੇ ਤੱਕ ਕਈ ਰੂਟਾਂ ਤੇ ਆਮ ਆਵਾਜਾਈ ਬੰਦ ਹੈ ਅਤੇ ਲੋਕਾਂ ਨੂੰ ਬਦਲਵੇਂ ਰੂਟਾਂ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਗਈ ਹੈ। ਇਸ ਦੇ ਨਾਲ ਹੀ ਫੁੱਲ ਡਰੈਸ ਰਿਹਰਸਲ ਦੌਰਾਨ ਜਿਨ੍ਹਾਂ ਰੂਟਾਂ ਤੇ ਆਵਾਜਾਈ ਤੇ ਪਾਬੰਦੀ ਹੋਵੇਗੀ, ਉਹਨਾਂ ਵਿੱਚ ਲਾਲ ਕਿਲਾ, ਨੇਤਾਜੀ ਸੁਭਾਸ਼ ਮਾਰਗ, ਚਾਂਦਨੀ ਚੌਂਕ, ਐਸਪੀ ਮੁਖਰਜੀ ਮਾਰਗ, ਸ਼ਿਆਮਾ ਪ੍ਰਸਾਦ ਮੁਖਰਜੀ ਮਾਰਗ, ਜਵਾਹਰ ਲਾਲ ਨਹਿਰੂ ਮਾਰਗ, ਭਗੀਰਥੀ ਪਲੇਸ, ਮਥੁਰਾ ਰੋਡ, BSZ ਮਾਰਗ, ਰਾਜਘਾਟ, ITO ਤੇ ਆਲੇ ਦੁਆਲੇ ਦੇ ਖੇਤਰ ਸ਼ਾਮਲ ਨੇ। ਰਿਹਰਸਲ ਦੌਰਾਨ ਆਮ ਵਾਹਨਾਂ ਨੂੰ ਪਾਬੰਦੀਸ਼ੁਦਾ ਖੇਤਰਾਂ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ। ਭਾਰੀ ਅਤੇ ਵਪਾਰਕ ਵਾਹਨ ਬਦਲਵੇਂ ਰੂਟਾਂ ਤੇ ਚੱਲਣਗੇ। ਲਾਲ ਕਿਲਾ ਅਤੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਤੜਕੇ 4 ਵਜੇ ਤੋਂ ਸਵੇਰੇ 10 ਵਜੇ ਤੱਕ ਕਾਰਗੋ ਵਾਹਨਾਂ ਦੇ ਦਾਖਲੇ ਤੇ ਪਾਬੰਦੀ ਲਾਗੂ ਰਹੇਗੀ। ਲਾਲ ਕਿਲਾ, ਰਾਜਘਾਟ ਅਤੇ ਸੰਬੰਧਿਤ VIP ਰੂਟਾਂ ਵਰਗੇ ਮਹੱਤਵਪੂਰਨ ਸਮਾਗਮ ਸਥਾਨਾਂ ਤੇ ਸੁਰੱਖਿਆ ਤੇ ਟ੍ਰੈਫਿਕ ਨਿਯੰਤਰਣ ਸਖਤ ਰੱਖਿਆ ਗਿਆ ਹੈ। ਦਿੱਲੀ ਟ੍ਰੈਫਿਕ ਪੁਲਿਸ ਨੇ ਯਾਤਰੀਆਂ ਨੂੰ ਬੇਨਤੀ ਕੀਤੀ ਹੈ ਕਿ ਉਹ ਅੱਜ ਤੜਕੇ 4 ਵਜੇ ਤੋਂ ਸਵੇਰੇ 10 ਵਜੇ ਤੱਕ ਇਹਨਾਂ ਰੂਟਾਂ ਤੇ ਯਾਤਰਾ ਨਾ ਕਰਨ ਅਤੇ ਦੱਸੇ ਗਏ ਸਮੇਂ ਵਿੱਚ ਬਦਲਵੇਂ ਰੂਟਾਂ ਦੀ ਵਰਤੋਂ ਕਰਨ, ਤਾਂ ਜੋ ਰਿਹਰਸਲ ਦੌਰਾਨ ਕੋਈ ਮੁਸ਼ਕਲ ਨਾ ਆਵੇ। ਜ਼ਿਕਰਯੋਗ ਹੈ ਕਿ ਟ੍ਰੈਫਿਕ ਨਿਯਮਾਂ ਅਤੇ ਸੁਰੱਖਿਆ ਉਪਾਵਾਂ ਬਾਰੇ ਵਿਸਤ੍ਰਿਤ ਜਾਣਕਾਰੀ ਦਿੱਲੀ ਪੁਲਿਸ ਦੀ ਅਧਿਕਾਰਤ ਵੈਬਸਾਈਟ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵੀ ਉਪਲਬਧ ਹੈ।